ਲਾ ਤੂੰ ਜੋੜ। ਲੈ ਬਈ, ਅੱਜ ਦਾ ਆਪਾਂ ਲੇਖਾ ਜੋਖਾ ਪੂਰਾ ਲਿਖਿਆ ਹੋਇਆਗਾ। ਆਪਾਂ ਕਰੇ ਸੀਗੇ ਪੰਦਰਾਂ ਸੋਲਾਂ ਕਸਟਮਰ ਅਟੈਂਡ ਕਰੇ ਸੀਗੇ, ਕਸਟਮਰ ਘੱਟ ਹੀ ਸੀ ਅੱਜ। ਤੇ ਆਪਾਂ ਸਾਰੀ ਸੇਲ ਕਰੀ ਹੈਗੀ ਬਾਈ ਹਜ਼ਾਰ ਪੰਜ ਸੌ ਪੰਜ ਸੌ ਬੱਤੀ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋ ਗਈ ਸਵੇਰ, ਸਵੇਰ ਹੋਈ ਹੈ ਜੀ ਸਾਢੇ ਨੌ ਵਜੇ, ਨੌ ਵੱਜ ਗਏ। ਤੇ ਕੱਲ ਤਾਂ ਘਰੇ ਗਏ ਸੀ, ਗਰਮ ਪਾਣੀ ਨਾਲ ਨਹਾਲੇ ਸੀ, ਅੱਜ ਫੇਰ ਠੰਡੇ ਪਾਣੀ ਨਾਲ। ਮੈਂ ਹੀ ਆ ਠੰਡੇ ਪਾਣੀ ਨਾਲ ਨਹਾਉਣ ਵਾਲਾ, ਭਾਈ ਸਾਹਿਬ ਨੇ ਤਾਂ ਵਰਦੀ ਚਾੜ ਲੈਣੀ ਆ ਮਿੰਟ 'ਚ। ਤੇ ਚਲੋ ਬਈ, ਹੋ ਗਏ ਤਿਆਰ ਹੈ ਬਾਬਾ ਕਿ ਨਾ? ਅੱਜ ਤਾਂ ਨਹਾ ਦੇ, ਅੱਜ ਤਾਂ ਨਹਾ ਲੈ ਯਾਰ। ਹੈ ਨਾਲਾ ਬਾਬਾ, ਭੁੱਲਰ ਭੁੱਲਰ ਦੀ ਯਾਦ 'ਚ ਹੀ ਨਹਾਲਾ ਤੂੰ, ਭੁੱਲਰ ਹੈ ਨਹੀਂਗਾ। ਤੇ ਹੁੰਨੇ ਆ ਫਿਰ ਤਿਆਰ। ਅੱਜ ਥੋੜਾ ਜਿਹਾ ਬਲੌਗ ਹੋਰ ਹਿਸਾਬ ਦਾ ਬਣਾਵਾਂਗੇ, ਜਾ ਕੇ ਸਿੱਧੀ ਚਾਟ ਤੇ ਟਰਨ ਲਾਉਣੀ ਆ ਤੇ ਦੇਖਦੇ ਆ ਕਿੰਨੇ ਕੁ ਕਸਟਮਰ ਅਸੀਂ ਅਟੈਂਡ ਕਰਦੇ ਆਂਗੇ, ਠੀਕ ਆ? ਤੇ ਕੀ ਕੁਛ ਬਣਦਾ ਆਪਣਾ ਹਿਸਾਬ ਕਿਤਾਬ, ਦਿਨ ਦੀ ਦਿਹਾੜੀ ਕੀ ਬਣਦੀ ਹੈਗੀ। ਬਾਰਾਂ ਤੇਰਾਂ ਘੰਟੇ ਕੰਮ ਕਰਕੇ ਆਵਾਂਗੇ, ਦੇਖਾਂਗੇ ਕੀ ਕੁਛ ਕਰਦੇ ਆਂਗੇ। ਹਾਂ, ਆ ਡਾਇਰੀ ਤੇਰੇ ਕੋਲ ਹੈਗੀ ਆ, ਇਹ ਤੇ ਲਿਖੀ ਜਾਈ ਬਾਇਓ ਡਾਟਾ, ਠੀਕ ਆ? ਆ ਮੇਰੇ ਕੋਲ ਹੈਗੀ ਹੈਗੀ, ਇਹਦੇ ਤੇ ਮੈਂ ਲਿਖੀ ਜਾਊਂਗਾ ਵੀ ਕੀ ਕੁਛ ਵੇਚਿਆ, ਕੀ ਨਹੀਂ ਵੇਚਿਆ ਤੇ ਕੀ ਇਨਸੈਂਟਿਵ ਬਣਿਆ ਮੁੰਡਿਆ, ਠੀਕ ਆ? ਹੱਥ ਨੇ ਕੱਢਾਂਗੇ ਫਿਰ ਤਾਂ ਆਪਾਂ ਨੂੰ ਕਿੰਨੀ ਕੁ ਦਿਹਾੜੀ ਪੈਂਦੀ ਹੈਗੀ। ਓਕੇ, ਕਿੰਨੇ ਕਸਟਮਰ ਅਟੈਂਡ ਕਰੇ ਤੇ ਕਿੰਨੀ ਆਪਾਂ ਨੂੰ ਦਿਹਾੜੀ ਬਣ ਗਈ। ਹਾਂ ਸੋਹਣਿਆ, ਕਿੱਧਰ ਸਵੇਰੇ ਸਵੇਰੇ?
ਗੁੱਡ ਮਾਰਨਿੰਗ ਜੀ, ਮੈਂ ਤੁਹਾਡਾ ਭੁੱਲਰ ਤੇ ਤੁਸੀਂ ਸਾਡਾ ਮਾਣ।
ਬਾਬਾ, ਇੰਨੀ ਜਲਦੀ ਕਿਵੇਂ ਐਂਟਰੀ ਮਾਰੀ ਤੂੰ? ਇੰਨੀ ਸੁਨੇਹਾ ਯਾਰ, ਤੂੰ ਤਾਂ ਇੱਕ ਵਜੇ ਤੋਂ ਪਹਿਲਾਂ ਪਹੁੰਚਣ ਵਾਲਾ ਬੰਦਾ ਹੀ ਨਹੀਂ ਹੈਗਾ ਹੈ।
ਮੇਰੇ ਵੀਰੋ, ਮੈਨੂੰ ਮੈਨੂੰ ਇਹ ਪਤਾ ਸੀ ਵੀ ਡੇਢ ਦਿਨ ਦੀ ਛੁੱਟੀ ਮਾਰ ਚੁੱਕਿਆ, ਜੇ ਇੱਕ ਛੁੱਟੀ ਹੋਰ ਮਾਰਤੀ ਤਾਂ ਘੈਂਟ।
ਅੱਜ ਤਾਂ ਅਜੇ ਨਹਾਤੇ ਨਹੀਂ ਗਏ। ਹਾਂ, ਹੁਣ ਤੂੰ ਬਾਈ ਬਣ ਕੇ ਨਹਾ ਲਾ ਯਾਰ ਠੰਡੇ ਪਾਣੀ ਨਾਲ।
ਨਹਾ ਕੇ ਆਇਆ ਬਾਈ।
ਨਹਾ ਕੇ ਆਇਆ ਤਾਂ ਤੂੰ ਫਿਰ ਧੱਕਾ ਨਾ, ਮੈਂ ਇਕੱਲਾ ਨਹਾਊਂਗਾ। ਹਰਪਾਲ ਨਹਾਉਂਦਾ ਨਹੀਂ, ਤੂੰ ਨਹਾ ਕੇ ਆਇਆ ਤੇ ਮੈਂ ਹੁਣ ਕਿੱਧਰ ਜਾਵਾਂ? ਮੇਰਾ ਤਾਂ ਫਿਰ ਨਹਾਉਣ ਨੂੰ ਜੀ ਨਹੀਂ ਨਾ ਕਰਦਾ ਇਕੱਲੇ ਦਾ।
ਬਈ ਆਪਾਂ ਨਹਾ ਕੇ, ਮੈਂ ਸਾਢੇ ਤਿੰਨ ਵਜੇ ਉੱਠ ਕੇ ਨਹਾ ਕੇ ਫੇਰ ਚੱਲਿਆ ਸੀ ਵੀਰ ਜੀ।
ਹੁਣ ਤਾਂ ਬਾਬਾ ਦੂਜੇ ਦਿਨ ਅੱਜ ਆ ਗਿਆ ਤੂੰ ਫਿਰ ਸਾਢੇ ਤਿੰਨ ਤੋਂ ਤਾਂ, ਹੁਣ ਤਾਂ ਦੁਬਾਰੇ ਨਹਾ ਬਾਈ ਬਣ ਕੇ।
ਹੂੰ।
ਗੰਗਾ ਨਗਰ ਗਿਆ ਸੀ? ਗੰਗਾ ਨਗਰ ਚੱਲ ਫਿਰ ਚਾੜ ਵਰਦੀ ਤੇ ਚੱਲ ਗਏ, ਡਾਇਰੀ ਚੱਕ ਲਈ ਅੱਜ ਅਸੀਂ ਤਾਂ ਆਹ ਦੋ ਡਾਇਰੀਆਂ ਚੱਕ ਲਈਆਂ ਅੱਜ। ਹਿਸਾਬ ਕਿਤਾਬ ਪੂਰਾ ਕਰਕੇ ਆਉਣਾਗਾ ਸਟੋਰ ਵਾਲਿਆਂ ਨਾਲ।
ਮੇਰੇ ਵੀਰੋ, ਨਹੀਂ ਨਹੀਂ, ਹਿਸਾਬ ਤਾਂ ਪੂਰਾ ਕਰਕੇ ਤਾਂ ਆਉਣਾ ਹੈਗਾ।
ਹਾਂ,
ਤੇ ਦੂਜੀ ਗੱਲ ਇਹ ਦੱਸੋ, ਰਾਤ ਦਾਲ ਕਿਵੇਂ ਬਣੀ ਆ ਤੁਹਾਡੀ?
ਦਾਲ ਪੂਰੀ ਵਧੀਆ ਬਣੀ ਸੀ ਬਾਈ।
ਪੂਰੀ ਵਧੀਆ ਬਣੀ, ਫੇਰ ਠੀਕ ਹੈ।
ਹਾਂ, ਤੂੰ ਦੱਸਿਆ ਤਾਂ ਸੀਗਾ ਸਾਰਾ ਕੁਝ ਵੀ ਅੱਧਾ ਚਮਚਾ ਆਹ ਪਾਉਣਾ, ਅੱਧਾ ਚਮਚਾ ਆਹ।
ਓਹੋ ਚੋਬਰ, ਓ ਚੋਬਰ ਕਹਿੰਦੇ ਕਿੰਨੇ ਦਿਨ ਹੋ ਗਏ ਚੋਬਰ ਨਹਾਤੇ ਨੂੰ?
ਬੱਲੀਏ ਸਟਾਰ ਨਹੀਂ ਕੋਈ ਤੇਰੇ ਗੱਭਰੂ ਕੱਢੇਗਾ।
ਕੱਲ ਨਵਾ ਕੇ ਲਿਆਂਦਾ ਇਹ,
ਨੂੰ ਘਰੋਂ ਨੂੰ ਆ ਕੇ ਲਿਆਂਦਾ
ਕਾਲੇ ਨੀ ਖਾਏਗੀ, ਹਾਏ ਨੀ ਲੱਛਣ ਤੇਰੇ ਮਾੜੇ ਨੀ ਧੱਕੇ
ਨਵਾ ਕੇ ਲਿਆਂਦਾ, ਹੁਣ ਹਫ਼ਤਾ ਵਧੀਆ ਲੰਘ ਜੂਗਾ।
ਮਾੜੇ ਧੱਕੀ ਖਾਏਗੀ।
ਖਾਏਗੀ।
ਹੈਲੋ ਸਰ, ਕੀ ਹਾਲ ਚਾਲ ਹੈ? ਦੇਖੋ ਜਨਾਬ ਜੀ, ਕੋਟ ਕਾਟ ਪਾਏ ਆ ਪੂਰਾ। ਬਾਬਾ ਚੌਲ ਬਣਾਈ ਬੈਠਾਂਗਾ, ਕੰਮ ਆਪਦਾ ਨਵੀੜੀ ਬੈਠਾ ਪੂਰਾ। ਯਾਰ ਭੁੱਲਰਾ ਬਾਬਾ, ਕੱਲ ਯਾਰ ਤੇਰੀ ਦਾਲ ਨੇ ਬੜਾ ਤੰਗ ਕੀਤਾ ਯਾਰ ਸਾਨੂੰ। ਕਿੱਧਰ ਭੱਗ ਗਿਆ ਸੀ ਤੂੰ ਚੰਦਰਿਆ? ਹੈਂ, ਕਿੰਨਾ ਕਹਿੰਦਾ ਸੀ ਬਾਬਾ, ਅਮ, ਕੀ ਕਹਿੰਦਾ ਸੀ, ਮਿਰਚਾਂ ਕੀ ਆ ਆਪਣੀਆਂ ਵਾਲੀਆਂ?
ਬਾਲੀਆਂ ਤੇਜ਼ ਹੈ।
ਵਾਲੀਆਂ ਤੇਜ਼ ਆ, ਕਿੰਨਾ ਪਾਉਣੀਆਂ?
ਅੱਧੇ ਚਮਚੇ ਥੋੜੀਆਂ ਪਾਉਣੀਆਂ।
ਅੱਧੇ ਚਮਚੇ ਤੋਂ ਵੀ ਥੋੜੀਆਂ। ਅੱਜ ਫੇਰ ਮੂੰਗੀ ਮਸਰੀ ਚਾਵਲ ਚਲੇਗਾ ਸਰਦਾਰ ਜੀ, ਅੱਜ ਚਾਵਲ ਚਲੇਗਾ।
ਆਤੇ ਸਾਰ
ਚੌਲ ਕਾਹਦੇ ਲਿਆਂਦੇ ਭੁੱਚੋ ਮੰਡੀ? ਆਪਾਂ ਫੇਰ ਦਾ ਆਪਦੇ ਲਈ ਹਨਾ ਚੌਲਾਂ ਤੇ।
ਮੇਰੀ ਗੱਲ ਸੁਣ, ਉਹਦੇ ਸਾਰ ਰਸੋਈ ਸਾਂਭ ਸਾਂਭਣੀ ਪਈ ਉਸਤਾਦ ਨੂੰ।
ਹਾਂ, ਕਬੀਲਦਾਰ ਬੰਦੇ ਬਾਬਾ ਹੀ ਹੁੰਦੇ ਆ। ਕੱਲ ਆਹੀ ਸਾਫਾ ਕੱਲ ਇਹ ਮੇਰੇ ਸਿਰ ਤੇ ਸੀਗਾ, ਮੈਂ ਵੀ ਐਂ ਦਾਲ ਬਣਾਈ ਜਾਂਦਾ ਸੀ।
ਅੱਜ ਫੇਰ
ਹਾਂ ਬੋਲੋ ਜੀ, ਤੁਸੀਂ ਬੋਲੋ।
ਆ ਮੇਰੇ ਸਰ ਨੂੰ ਫੋਨ ਲਾ ਲਾ ਇਹਨੂੰ
ਹਾਂ, ਇਹਨੂੰ ਹਾਂ ਫੋਨ ਲਾਇਆ, ਹਾਂ
ਫੋਨ ਲਾ ਲਾ, ਫੋਨ ਲਾ ਲਾ ਇਹਨੂੰ। ਤੇ ਤੂੰ ਜੇ ਤੂੰ ਫੋਨ ਲਾਏਗਾ, ਤੂੰ ਕਹਿੰਦਾ ਵੀ ਚੱਲ ਠੀਕ ਆ ਫੇਰ ਕੱਟਣਾ ਫੋਨ ਤਾਂ ਕੱਟ ਲਾ, ਇਹ ਫੇਰ ਕੱਟੂਗਾ ਮੇਰੇ ਨਾਲ।
ਹਾਂ ਹਾਂ, ਅੱਛਾ,
ਰਾਤ ਨੂੰ ਪਤਾ ਲੱਗਿਆ
ਕਿਵੇਂ? ਜਦ ਨੂਨ ਮਿਰਚਾਂ ਦੱਸਦਾ ਸੀ ਉਹਦਾ ਫਿਰ ਸਮਾਰ ਕੇ ਸਮਝਾਉਣਾ ਪੈਂਦਾ ਗਾ ਚੰਗੀ ਤਰ੍ਹਾਂ।
ਜਦੋਂ ਮੇਰੇ ਤੋਂ ਦੱਸਦਾ ਸੀ। ਉਹ ਨਹੀਂ ਨਹੀਂ ਬਾਬਾ, ਤਿੱਖੀਆਂ ਨੇ ਬਸ, ਅੱਧਾ ਚਮਚਾ ਪਾਉਣਾ, ਨੂਣ ਨੂਣ ਨਾ ਮਾਤਰ ਜੇ ਪਾਉਣਾ ਬਸ। ਜੇ ਅਸੀਂ ਪਾਗਲ ਆ ਮੇਰਾ ਸਾਲਿਆ
ਤੇ ਦਾਲ ਤਾਂ ਬਾਈ ਪੂਰੀ ਵਧੀਆ ਬਣੀ ਸੀ ਫਿਰ ਰਾਤ।
ਇਹ ਕਿਹੜਾ ਆ ਕੇ ਬਣਾ ਗਿਆ ਸੀਗਾ ਇਹ
ਹੂੰ
ਦੱਸੇ ਸੀ ਗੱਲ ਇਹਨੇ।
ਲਸਣ ਦਾ ਵੀ ਫਰਕ ਬਹੁਤ ਪੈਂਦਾ ਉਸਤਾਦ।
ਤੇ ਬਾਬਾ ਆਪਾਂ ਅੱਜ ਦਾ ਦੇਖਦੇ ਆਂ ਕੀ ਹਿਸਾਬ ਕਿਤਾਬ ਆ। ਡੈਰੀ ਨਹੀਂ ਨਿਕਲਦੀ ਯਾਰ ਜੇਬ ਚੋਂ। ਲਾ ਤੂੰ ਜੋੜ ਲੈ ਬਈ, ਅੱਜ ਦਾ ਆਪਾਂ ਲੇਖਾ ਜੋਖਾ ਪੂਰਾ ਲਿਖਿਆ ਹੋਇਆਗਾ। ਆਪਾਂ ਕਰੇ ਸੀਗੇ ਪੰਦਰਾਂ ਸੋਲਾਂ ਕਸਟਮਰ ਅਟੈਂਡ ਕਰੇ ਸੀਗੇ, ਕਸਟਮਰ ਘੱਟ ਹੀ ਸੀ ਅੱਜ। ਤੇ ਆਪਾਂ ਸਾਰੀ ਸੇਲ ਕਰੀ ਹੈਗੀ ਬਾਈ ਹਜ਼ਾਰ ਪੰਜ ਸੌ ਪੰਜ ਸੌ ਬੱਤੀ, ਇੰਨੀ ਆਪਾਂ ਸੇਲ ਕਰਤੀ ਸੀਗੀ। ਤੇ ਆਪਣੇ ਜਿਹੜੀ ਡੇਲੀ ਦੀ ਦਿਹਾੜੀ ਪੈਂਦੀ ਹੈਗੀ ਉਹ ਹੈਗਾ ਚਾਰ ਸੌ ਰੁਪਈਆ। ਚਾਰ ਸੌ ਰੁਪਈਆ ਆਪਣਾ ਇਹ ਹੋਊਗਾ ਜਿਹੜਾ ਡੇਲੀ ਦੀ ਪੈਣੀ ਪੈਣੀ ਹੈਗੀ, ਇਹ ਕੰਮ ਤੇ ਜਾਵਾਂਗੇ ਤਾਂ। ਤੇ ਇਹ ਆਪਣਾ ਜਿਹੜਾ ਬਿੱਲ 'ਤੇ ਆਪਾਂ ਨੂੰ ਜਦੋਂ ਕੁਛ ਲਾਉਂਦੇ ਆ ਤਾਂ ਉਹਦੇ ਦਸ ਵੀਹ ਰੁਪਈਏ, ਕਿਸੇ 'ਤੇ ਪੰਜ ਮਿਲਦੇ ਆ, ਕਿਸੇ 'ਤੇ ਦਸ ਮਿਲਦੇ ਆ। ਉਸ ਲੋਟ ਇੱਕ ਦਸ ਬਣੇ ਸੀ ਅਤੇ ਇੱਕ ਬਣੇ ਸੀ ਤੀਹ ਰੁਪਈਏ, ਚਾਲੀ ਰੁਪਈਏ ਆਪਾਂ ਨੂੰ ਇਹ ਬਣੇ ਹੋਏ ਹੈਗੇ। ਇਹ ਡੇਲੀ ਦੇ ਚਾਰ ਸੌ ਚਾਲੀ ਰੁਪਏ ਹੋ ਗਏ। ਅਤੇ ਇਹ ਜਿਹੜਾ ਸੇਲ ਦਾ ਬਾਈ ਹਜ਼ਾਰ ਪੰਜ ਸੌ ਬੱਤੀ ਦਾ ਜਿਹੜਾ ਆਪਣਾ ਇਨਸੈਂਟਿਵ ਬਣਦਾ ਵੀ ਤਨਖਾਹ ਦੇ ਨਾਲ ਪੂਰੇ ਮਹੀਨੇ ਬਾਅਦ ਮਿਲਦਾ, ਦੋ ਸੌ ਸੱਠ ਕੁ ਰੁਪਏ ਇਹਦੇ ਬਣੇ ਹੈਗੇ, ਦੋ ਸੌ ਸੱਠ। ਅਤੇ ਇਹ ਟੋਟਲ ਹੋ ਗਏ ਚਾਰ ਅਤੇ ਦੋ ਛੇ ਅਤੇ ਇੱਕ ਸੱਤ, ਸੱਤ ਸੌ ਰੁਪਈਆ ਹੋ ਗਿਆ ਪੂਰਾ।
ਤੇ ਹਰਪਾਲ ਜੀ, ਤੇਰੀ ਦਿਹਾੜੀ, ਇਹਦੀ ਦਿਹਾੜੀ ਪੈਂਦੀ ਆ ਦਿਨ ਦੀ ਤਿੰਨ ਸੌ ਰੁਪਈਆ।
ਤਿੰਨ ਸੌ ਰੁਪਏ ਦਿਹਾੜੀ ਪਈ ਹੈ।
ਤਿੰਨ ਸੌ ਦਿਹਾੜੀ ਪੈਂਦੀ ਆ। ਜਿਵੇਂ ਮੇਰੀ ਚਾਰ ਸੌ ਰੁਪਈਆ ਦਿਹਾੜੀ ਆ, ਤੇਰੀ ਸੈਲਰੀ ਘੱਟ ਆ ਨਾ, ਤੇਰੀ ਤਿੰਨ ਸੌ ਰੁਪਈਆ ਦਿਹਾੜੀ ਪੈਂਦੀ ਆ। ਤੇ ਤੈਨੂੰ ਡੇਲੀ ਟੇਕ ਆਫ ਕੁਛ ਨਹੀਂ ਮਿਲਦਾ। ਜਿਵੇਂ ਮੈਨੂੰ ਆ ਤੀਹ ਚਾਲੀ ਰੁਪਈਏ ਬਣੇ ਬਣੇ ਆਗੇ, ਇਹ ਤੈਨੂੰ ਕੁਛ ਨਹੀਂ ਮਿਲਦਾ ਗਾ ਇੱਦਾਂ ਦਾ ਨਾਲ। ਤੇ ਸੇਲ ਦਾ ਜਿਹੜਾ ਤੈਨੂੰ ਇਨਸੈਂਟਿਵ ਬਣਿਆ, ਕਿੰਨੇ ਬਣਿਆ?
ਦੋ ਸੌ ਸੱਤਰ ਰੁਪਏ।
ਦੋ ਸੌ ਸੱਤਰ ਰੁਪਈਏ ਬਣੇ।
ਅਠਾਰਾਂ ਹਜ਼ਾਰ ਮੇਰੀ ਸੇਲ ਸੀਗੀ ਅੱਜ। ਮੈਂ ਗਿਣਵੇਂ ਚੁਣਵੇਂ ਦੇਖੇ
ਦੋ ਸੌ ਸੱਤਰ ਤਿੰਨ ਤੇ ਦੋ ਪੰਜ ਸੌ ਸੱਤਰ ਰੁਪਈਏ ਤੇਰੇ ਅੱਜ ਦੇ ਬਣੇ ਆਗੇ।
ਗਿਣਵੇਂ ਚੁਣਵੇਂ ਮੈਂ ਨੌ ਕਸਟਮਰ ਦੇਖੇ ਸੀਗੇ।
ਬਾਬੇ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ, ਇਹਨੇ ਕੁਛ ਨਹੀਂ ਲਾਇਆ।
ਗਿਣਵੇਂ ਚੁਣਵੇਂ ਚ ਮੈਂ ਨੌ ਕਸਟਮਰ ਦੇਖੇ ਸੀਗੇ ਤੇ ਨੌ ਕਸਟਮਰ 'ਚ ਮੈਂ ਅਠਾਰਾਂ ਹਜ਼ਾਰ ਸੇਲ ਲੈ ਲਈ ਸੀਗੀ।
ਨੌ ਕਸਟਮਰ ਦੇਖੇ ਸੀ। ਤੇ ਆਪਣਾ ਸੱਤ ਸੌ ਰੁਪਈਏ ਦਿਹਾੜੀ ਪਈ ਆ।
ਮੇਰੀ ਸਾਢੇ ਪੰਜ ਸੌ।
ਸਾਢੇ ਪੰਜ ਸੌ, ਪੰਜ ਸੌ ਸੱਤਰ ਆ। ਬਾਬੇ ਦੀ ਵੀ ਬਸ ਇੰਨੀ ਕੀ ਹੋਊਗੀ, ਇਹਨੇ ਕੋਈ ਹਿਸਾਬ ਕਿਤਾਬ ਤਾਂ ਲਾਇਆ ਨਹੀਂਗਾ। ਤੇ ਕੁੱਲ ਮਿਲਾ ਕੇ ਵੀ ਸੱਤ ਸੌ ਰੁਪਈਆ ਦਿਹਾੜੀ ਪੈ ਜਾਂਦੀ ਹੈਗੀ, ਪਰ ਬੂਟਾਂ 'ਚ ਹੱਥ ਵੀ ਬਹੁਤ ਮਾਰਨੇ ਪੈਂਦੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਬਹੁਤ ਬਤੌੜੀ ਕਰਨੀ ਪੈਂਦੀ ਹੈਗੀ, ਸਾਡੀ ਭਾਸ਼ਾ 'ਚ ਉਹਨੂੰ ਬਤੌੜੀ ਕਹਿੰਦੇ ਆ। ਬਹੁਤ ਬੋਲਣਾ ਪੈਂਦਾ ਸੌ ਕੁਛ। ਤੇ ਪੈਸੇ ਤਾਂ ਆਪਾਂ ਬਹੁਤ ਕਮਾ ਲਏ ਤੇ ਹੁਣ ਐਫ ਡੀ।
ਨਹੀਂ ਨਹੀਂ, ਬਾਕੀ ਬਾਕੀ ਐ ਚਲੋ ਵੀ ਚੱਲ ਆਪਾਂ ਤਾਂ ਤਿੰਨ ਬੰਦੇ ਹੈਗੇ ਆ, ਠੀਕ ਹੈ।
ਹਾਂ। ਹਾਂ।
ਚੱਲ ਆਪਾਂ ਆਪਦਾ ਕੰਮ ਵੀ ਕਰੀ ਜਾਂਦੇ ਹਾਂ, ਠੀਕ ਹੈ।
ਹਾਂ।
ਉਤੋਂ ਮਤਲਬ ਕਿ
ਘਰ ਵਾਲਿਆਂ ਨੂੰ ਨਹੀਂ ਤੰਗ ਕਰਦੇ, ਪੈਸੇ ਦਿੰਦੇ ਆ।
ਘਰ ਵਾਲਿਆਂ ਨੂੰ ਤੰਗ ਨਹੀਂ ਕਰਦੇ, ਠੀਕ ਹੈ।
ਘਰ ਵਾਲਾ ਤਾਂ ਕੁੱਲ ਮਿਲਾ ਕੇ ਦੁਖੀ ਆ ਮੈਨੂੰ ਲੱਗਦਾ।
ਆਮ ਆਪਾਂ ਕਦੇ ਮੋ- ਮੋੜਾਂ ਤੇ ਨਹੀਂ ਬੈਠੇ, ਜਿਵੇਂ ਅੱਜ ਕੱਲ੍ਹ ਦੀ ਮੰਡੀਰ ਬਹਿੰਦੀ ਹੈ।
ਹਾਂ।
ਨਸ਼ੇ ਪੱਤੇ ਤੇ ਨਹੀਂ ਲੱਗੇ।
ਸਰੀ ਉਹਨਾਂ ਦਾ ਵੀ ਵਧੀਆ ਜਾਂਦਾ ਮੇਰੇ ਸਰੀ ਉਹਨਾਂ ਦਾ ਵੀ ਵਧੀਆ ਜਾਂਦਾ।
ਹੈਂ, ਉਹਨਾਂ ਦਾ ਸਰੀ ਜਾਂਦਾ, ਆਪਣਾ ਵੀ ਸਰੀ ਜਾਂਦਾ। ਹੁਣ ਤਾਂ ਐ ਦੇਖੋ, ਆਪਾਂ ਵੀ ਬਾਰਾਂ ਘੰਟੇ ਕੰਮ ਕਰਕੇ, ਤੇਰੀ ਪਈ ਆ ਸੱਤ ਸੌ ਰੁਪਏ ਦਿਹਾੜੀ,
ਆਪ ਪਕਾ ਕੇ ਖਾਂਦੇ।
ਹਾਂ।
ਮੇਰੀ ਪਈ ਆ ਪੰਜ ਸੌ ਸੱਤਰ ਰੁਪਏ, ਤੇਰੀ
ਇੰਨੀ ਛੇ ਛੇ ਸੌ, ਸਾਢੇ ਪੰਜ ਸੌ, ਛੇ ਸੌ ਮੇਰੀ ਪਈ ਹੈ।
ਪੰਜ ਛੇ ਸੌ ਤੇਰੀ ਪਈ ਆ, ਠੀਕ ਹੈ। ਬਾਰਾਂ ਘੰਟੇ ਕੰਮ ਕਰਕੇ ਆਪਾਂ ਇੰਨਾ ਛੇ ਛੇ ਸੌ ਰੁਪਏ ਦਿਹਾੜੀ ਵਾਧੂ ਹੁੰਦੀ ਆ। ਇੱਕ ਦਿਨ ਦੀ ਛੇ ਸੌ ਦਿਹਾੜੀ ਪਈ ਤਾਂ ਬਹੁਤ ਆ।
ਹੂੰ।
ਹੁਣ ਆਪਾਂ ਤਿੰਨ ਜਣੇ ਰਲ ਕੇ ਕਮਾਈ ਜਾਂਦੇ ਆ। ਹੁਣ ਜਿਹੜੇ ਆਪਾਂ ਨੂੰ ਦੇਖੀ ਜਾਂਦੇ ਆ ਵੀ ਤੁਸੀਂ ਕਿੰਨਾ ਕਮਾਇਆ ਅੱਜ, ਤੁਸੀਂ ਸਾਰੇ ਦਿਨ ਚ ਕੀ ਕੀਤਾ ਗਾ, ਸਾਨੂੰ ਕਮੈਂਟਾਂ 'ਚ ਦੱਸੋਗੇ ਮਾੜਾ ਜਿਹਾ, ਦੱਸਣਾ ਭੁੱਲ ਰਿਹਾ ਯਾਰ।
ਹਾਂ।
ਇਹ ਦੱਸਾਂ ਕੀ ਕਰਦੇ ਆ? ਵਿਹਲੇ ਬੈਠੇ ਰੀਲਾਂ ਦੇਖਦੇ ਆ ਐਵੇਂ।
ਕੀ ਕੀ ਪਤਾ ਬਈ, ਕੋਈ ਕੰਮ ਅਗਲਾ ਘਰ ਦਾ ਕੰਮ ਕਰਦਾ, ਕੋਈ ਪਸ਼ੂ ਢਾਂਡਾ ਸਾਂਭਦਾ, ਕੋਈ ਕੁਛ ਕਰਦਾ।
ਹੁਣ ਤੁਸੀਂ ਐਂ ਦੱਸੋ ਨਾ, ਹੁਣ ਤੁਸੀਂ ਐਂ ਦੱਸੋ ਤੁਸੀਂ ਕਿੰਨਾ ਕਮਾਇਆ ਗਾ, ਸਾਨੂੰ ਕਮੈਂਟਾਂ 'ਚ ਦੱਸੋਗੇ ਕਿ ਨਹੀਂ ਬਿੱਟੂ?
ਹਾਂ, ਸਾਨੂੰ ਕਮੈਂਟਾਂ 'ਚ ਦੱਸਿਓ ਵੀ ਕੀ ਕੀ ਕੰਮ ਕਰਦੇ, ਕਿੰਨਾ ਕੁ ਕਮਾਇਆ ਤੁਸੀਂ ਦਿਨ ਦਾ।
ਵੀ ਸਾਨੂੰ ਵੀ ਤਾਂ ਪਤਾ ਲੱਗੀ ਯਾਰ ਅਸੀਂ ਬਾਰਾਂ ਘੰਟੇ ਕੰਮ ਕਰਕੇ ਫੁੱਦੂ ਤੁਰੇ ਫਿਰਦੇ ਆ।
ਵੀ ਅਸੀਂ ਇੰਨਾ ਕਮਾਉਂਦੇ ਆ, ਕੋਈ ਪਤਾ
ਹਾਂ,
ਹਾਂ, ਵੀ ਸਾਨੂੰ ਤਾਂ ਪਤਾ ਲੱਗੇ।
ਪਰ ਪਰ ਫਿਰ ਵੀ ਆਪਾਂ ਜੇ
ਵੀ ਕੀ ਪਤਾ ਇਹ ਆਪਣੇ ਨਾਲ ਦੁੱਗਣਾ ਕਮਾਉਂਦੇ ਹੋਣ ਯਾਰ।
ਕਮਾਉਂਦੇ ਹੋਣਗੇ ਬਈ, ਕੋਈ ਖੇਤ ਜਾਂਦਾ ਹੋਊਗਾ।
ਹਾਂ,
ਹਾਂ,
ਤੇ ਹੁਣ ਫੇਰ ਉਹੀ ਗੱਲ ਮੈਂ ਕਹਿਣਾ, ਕਾਹਨੂੰ ਬਲੌਗ ਦੇ ਵਿੱਚ ਕਹਾਉਣਾ ਗਾ। ਕੋਈ ਬੰਦਾ ਇੱਕ ਦਿਨ ਦਾ ਸੱਤ ਸੌ ਕਮਾਈ ਜਾਂਦਾ, ਕੋਈ ਸੱਤ ਲੱਖ ਕਮਾਈ ਜਾਂਦਾ।
ਉਹ ਤਾਂ ਬਰਾਬਰੀ ਨਹੀਂ ਕਰ ਸਕਦੇ, ਫਿਰ ਵੀ ਆਪਾਂ ਨੂੰ ਪਤਾ ਤਾਂ ਲੱਗੇ ਵੀ।
ਕਿਉਂ ਨਹੀਂ ਬਰਾਬਰੀ ਕਰ ਸਕਦੇ ਬਈ? ਕਰਾਂਗੇ,
ਆਪਾਂ ਨੂੰ ਬਈ ਆਪਣੇ ਨਾਲ ਦੀ ਦੇਖਣਗੇ,
ਪਰਚੂਨ ਵਾਲੀ ਦੁਕਾਨ ਖੋਲਾਂਗੇ ਆਪਾਂ।
ਆਪਾਂ ਨੂੰ ਆਪਣੇ ਨਾਲ ਦੀ ਦੇਖਣਗੇ।
ਹਾਈ ਲੈਵਲ ਦਾ ਬੰਦਾ ਕੋਈ ਨਹੀਂ ਦੇਖਦਾ ਆਪਾਂ ਨੂੰ।
ਦੇਖਣਗੇ, ਹਾਈ ਲੈਵਲ ਦੇ ਵੀ ਦੇਖਣਗੇ।
ਦੇਖੂਗਾ ਦੇਖੂਗਾ ਬਾਬੇ, ਇੱਕ ਦਿਨ ਆਊ ਉਹ ਵੀ ਟਾਈਮ।
ਆਊਗਾ।
ਜ਼ਰੂਰ ਆਊਗਾ।
ਚਲੋ।
ਫਿਲਹਾਲ ਤੁਸੀਂ ਬਾਈ ਬਣ ਕੇ ਚੌਲ ਜੇ ਖਵਾ ਦੋ।
ਬਾਬਾ ਜੀ, ਚੌਲ ਬਣਾ ਲਓ।
ਹੈਂ,
ਚੌਲ ਤਾਂ ਬਣ ਕੇ ਦਾਲ ਬਣੀ ਜਾਂਦੀ ਹੈ, ਦਾਲ ਬਣ ਗਈ ਬਸ।
ਇੰਨੇ ਕੁ ਪੈਸੇ ਕਮਾਉਣੇ ਆ। ਦੇਖ ਲੈ ਬਾਬਾ, ਜਿਹੜਾ ਮੇਰੇ ਕੋਟ ਪਾਇਆ ਨਾ, ਇਹ ਜਦੋਂ ਹੁਣ ਤਾਂ ਟਿੱਕਰੀ ਬਾਰਡਰ ਤੇ ਦੁਬਾਰੇ ਧਰਨਾ ਲੱਗ ਗਿਆ ਹਨਾ, ਹੁਣ ਲੱਗਿਆ ਪਿਆ ਨਾ, ਜਦੋਂ ਪਹਿਲਾਂ ਲੱਗਿਆ ਸੀਗਾ ਉਦੋਂ ਇਹ ਸੌ ਪਤਾ ਨਹੀਂ ਡੇਢ ਸੌ ਦਾ ਲਿਆ ਸੀ।
ਹੂੰ ਹੂੰ।
ਗੋਗੀ ਬਾਬਾ ਮੇਰੇ ਨਾਲ ਸੀਗਾ, ਉਹਨੇ ਹੀ ਦਵਾਇਆ ਸੀ, ਡੇਢ ਕੁ ਸੌ ਦਾ ਸੀ। ਦੇਖ ਲਾ, ਹਜੇ ਤੱਕ ਇਹ ਮੈਨੂੰ ਪੂਰਾ ਕੰਮ ਦੇਈ ਜਾਂਦਾ ਗਾ। ਇੰਨੇ ਪੈਸੇ ਕਮਾਉਣੇ ਆਪਾਂ ਥੋੜੇ ਹੈਗੇ।
ਨੰਗਾ ਪੈ ਬਈ ਯਾਰ।